ਗਲੀ ਸਾਫ਼ ਪਈ ਆ, ਅੱਜ ਇਹਨੂੰ ਕਹਿੰਦੇ ਸਰਪੰਚੀ। ਚਾਹੇ ਕੰਮ ਲੇਟ ਹੋਇਆ, ਵਧੀਆ ਹੋਇਆ।
से जीती हैं तो पूरे मोहल्ले वाले भी, इलाके वाले भी खुश हैं, बहुत अच्छा काम करवा रहे हैं। जो मेन गली थी वो सबसे पहले बन गई है।
ਤੇ ਸੰਗਤ ਦੀ ਡਿਮਾਂਡ ਤੇ ਗਲੀਆਂ ਦਾ ਜਿਹੜਾ ਵਿਕਾਸ ਹੋਇਆ, ਅਲਕਾ ਜੀ ਦੀ ਮਿਹਰਬਾਨੀ ਨਾਲ ਬਹੁਤ ਹੀ ਵਧੀਆ ਇਹ ਗਲੀ ਤਿਆਰ ਹੋਈ ਆ।
ਦੇ ਵਿੱਚ ਮੋਟਰਸਾਈਕਲ, ਸਕੂਟਰ ਗਿਰ ਜਾਂਦੇ ਸਨ ਬੱਚਿਆਂ ਦੇ ਔਰ ਕਈ ਸਕੂਲ ਦੇ ਮਾਪਿਆਂ ਦੇ ਬੜੀਆਂ ਸੱਟਾਂ ਲੱਗੀਆਂ ਕਈ ਵਾਰ। ਲੇਕਿਨ ਅਸੀਂ ਮੁੰਡੀਆਂ ਜੀ ਦਾ ਜੀ ਤੇ ਮੈਡਮ ਅਲਕਾ ਦਾ ਬਹੁਤ ਧੰਨਵਾਦੀ ਕਰਦੇ ਹਾਂ।
ਇਸ ਕਰਕੇ ਆ ਰਹੀ ਹੈ ਕਿਉਂਕਿ ਉਹਨਾਂ ਨੇ ਮੇਨ ਜਿਹੜਾ ਪਾਣੀ ਦਾ ਨਿਕਾਸ ਹੈ, ਉਹ ਉਹਨਾਂ ਨੇ ਪਾਣ ਗਲੀ ਦਾ ਵਿੱਚ ਛੱਡਿਆ ਹੋਇਆ ਸੀਗਾ। ਮੈਂ ਥੋੜੇ ਦਿਨ ਪਹਿਲਾਂ ਹੀ ਜਾ ਕੇ ਉਹਨਾਂ ਨੂੰ ਬੰਦ ਕਰਵਾ ਕੇ ਆਈ ਹਾਂ।
ਦੁਕਾਨਦਾਰ ਆ, ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਮਿਲਿਆ ਤੇ ਇਹ ਵੀ ਅੱਜ ਬਹੁਤ ਖੁਸ਼ ਆ, ਕਿਉਂਕਿ ਇਹਨਾਂ ਦੀ ਦੁਕਾਨਾਂ ਤੇ ਕੋਈ ਗਾਹਕ ਨਹੀਂ ਆਉਂਦਾ ਸੀ, ਕਿਉਂਕਿ ਪਾਣੀ ਨਾਲ ਇਹ ਗਲੀ ਹਮੇਸ਼ਾ
ਅਸੀਂ ਜਿਹੜਾ ਕੂੜੇ ਵਾਲਾ ਲਗਾਇਆ, ਉਹ ਤੁਸੀਂ ਕੂੜਾ ਪ੍ਰੋਪਰ ਨਹੀਂ ਪਾ ਰਹੇ ਤੇ ਤੁਸੀਂ ਕੂੜਾ ਪ੍ਰੋਪਰ ਪਾਓ। ਕੁਝ ਲੋਕੀ ਉਹਨੂੰ ਚੱਕ ਕੇ ਲਿਫਾਫੇ 'ਚ ਗੋਲ ਗੋਲ ਘੁਮਾ ਘੁਮਾ ਕੇ ਉੱਥੇ ਆਪਣੇ ਪਲਾਟਾਂ 'ਚ ਸਿੱਟ ਰਹੇ ਨੇ।
ਵਾਲੇ ਵੀ ਖੁਸ਼ ਆ ਤੇ ਬੱਚੇ ਵੀ ਖੁਸ਼ ਆ ਤੇ ਸਾਡੀ ਜਿਹੜੀ ਇਲਾਕਾ ਨਿਵਾਸੀ ਆ ਹਰਕ੍ਰਿਸ਼ਨ ਵਿਹਾਰ ਦੇ, ਉਹ ਵੀ ਬਹੁਤ ਖੁਸ਼ ਹਨ ਜੀ।
ਦਾ ਵੀ ਕੰਪਲੇਂਟ ਨਹੀਂ ਆਏਗੀ ਕਿ ਅਸੀਂ ਇਹ ਨਹੀਂ ਕੰਮ ਕੀਤਾ, ਉਹ ਨਹੀਂ ਕੀਤਾ। ਲੋਕਾਂ ਦੇ ਨਿੱਜੀ ਹੱਲ ਵੀ ਕਰ ਰਹੇ ਨੇ, ਨਿੱਜੀ ਕੰਮ ਵੀ ਕਰਾ ਰਹੇ ਨੇ।
ਬਹੁਤ ਵਧੀਆ ਕੰਮ ਹੋਇਆ ਜੀ ਰੋਡ ਦਾ। ਨਾਲੇ ਮੀਂਹ ਦਾ ਪਾਣੀ ਵੀ ਨਹੀਂ ਖੜਦਾ ਹੁਣ, ਨਾਲ ਦੇ ਨਾਲ ਪਾਣੀ ਸੁੱਕ ਜਾਂਦਾ, ਨਾਲੇ ਸਾਰੇ ਨੂੰ ਸੌਖਾ ਕੰਮ ਹੋ ਗਿਆ। ਸਕੂਲ ਦੇ ਬੱਚੇ ਵੀ ਬਹੁਤ ਪਰੇਸ਼ਾਨ ਹੁੰਦੇ ਸੀਗੇ, ਨਾਲੇ ਗਾਹਕ ਵੀ ਨਹੀਂ ਆਉਂਦੇ ਸੀਗੇ। ਸਾਰਾ
ਜਾਂਦਾ ਵੀ ਦੁਕਾਨਦਾਰ ਬਹੁਤ ਪਰੇਸ਼ਾਨ ਸੀ।
ਬਹੁਤ ਪਰੇਸ਼ਾਨ ਸੀਗੇ, ਕੋਈ ਆਉਣ ਨੂੰ ਰਾਜੀ ਨਹੀਂ ਸੀਗਾ ਗਲੀ ਦੇ ਵਿੱਚ ਵੜਨ ਨੂੰ।
ਮੈਡਮ ਦਾ ਧੰਨਵਾਦ।
ਮੈਡਮ ਦਾ ਬਹੁਤ ਬਹੁਤ ਧੰਨਵਾਦ, ਆਪਣੇ ਕੰਮ ਤੇ ਬਹੁਤ ਖਰੇ ਉਤਰੇ ਮੈਡਮ। ਜਿੱਦਾਂ ਦੀ ਸੋਚ ਪਾ ਕੇ ਮੈਂ ਵੋਟ ਪਾਈ ਸੀ, ਮੈਡਮ ਉਸ ਤੋਂ ਵਧੀਆ ਕੰਮ ਕਰਾਇਆ ਹੈ।
ਜੀ।
ਸਰ, ਤੁਹਾਡੇ ਪਿੰਡ ਦਾ ਵਿਕਾਸ ਹੋ ਰਿਹਾ, ਗਲੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਸਾਨੂੰ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਸਾਡੀ ਗਲੀਆਂ ਦਾ ਜਿਹੜਾ ਵਿਕਾਸ ਆ, ਬਹੁਤ ਹੀ ਦੇਰ ਬਾਅਦ ਸੰਗਤ ਦੀ ਭਰਪੂਰ ਮੰਗ ਤੇ ਇਹ ਅਲਕਾ ਜੀ ਦੀ ਮਿਹਰਬਾਨੀ ਨਾਲ ਔਰ ਹਰਦੀਪ ਸਿੰਘ ਮੁੰਡੀਆਂ ਜੀ ਕੈਬਨਿਟ ਮੰਤਰੀ ਦੀ ਮਿਹਰਬਾਨੀ ਨਾਲ ਇਹ ਗਲੀ ਜਿਹੜੀ ਆ, ਬਹੁਤ ਹੀ ਸਮੇਂ ਤੋਂ ਇਹ ਨਰਕ ਭਰਿਆ ਜੀਵਨ ਸਾਡੀ ਸੰਗਤ ਜੀ ਰਹੀ ਸੀ ਤੇ ਉਹਨਾਂ ਦੀ ਡਿਮਾਂਡ ਤੇ, ਸੰਗਤ ਦੀ ਡਿਮਾਂਡ ਤੇ ਇਹ ਗਲੀਆਂ ਦਾ ਜਿਹੜਾ ਵਿਕਾਸ ਹੋਇਆ, ਅਲਕਾ ਜੀ ਦੀ ਮਿਹਰਬਾਨੀ ਨਾਲ ਬਹੁਤ ਹੀ ਵਧੀਆ ਇਹ ਗਲੀ ਤਿਆਰ ਹੋਈ ਆ। ਸਾਡੀ ਸੰਗਤ ਨੂੰ ਬਹੁਤ ਹੀ ਖੁਸ਼ੀ ਆ ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਆ। ਔਰ ਸਾਡੀ ਜਿਹੜੀ ਗ੍ਰਾਮ ਪੰਚਾਇਤ ਮਿਹਰਬਾਨ ਆ, ਇਹਨਾਂ ਦੀ ਸਖਤ ਮਿਹਨਤ ਦੁਆਰਾ ਇਹ ਸਾਡਾ ਜਿਹੜੀ ਗਲੀ ਆ ਬਣ ਕੇ ਤਿਆਰ ਹੋਈ ਆ। ਸਾਨੂੰ ਬਹੁਤ ਹੀ ਖੁਸ਼ੀ ਹੋ ਰਹੀ ਆ ਜੀ।
ਜਿਹੜੇ ਦੁਕਾਨਦਾਰ ਆ, ਉਹ ਵੀ ਬਹੁਤ ਪਰੇਸ਼ਾਨ ਸੀਗੇ ਤੇ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ?
ਦੇਖੋ ਜੀ, ਜਿਹੜੇ ਦੁਕਾਨਦਾਰ ਆ, ਇਹਨਾਂ ਦੁਕਾਨਦਾਰਾਂ ਦਾ ਸਾਰਾ ਹੀ ਕੰਮ ਠੱਪ ਸੀਗਾ ਜੀ। ਹੁਣ ਅੱਜ ਗਲੀ ਬਣ ਕੇ ਤਿਆਰ ਹੋਈ ਆ, ਇਹਨਾਂ ਦਾ ਵੀ ਬਹੁਤ, ਸਾਡਾ ਜਿਹੜੀ ਦੁਕਾਨਦਾਰ ਆ, ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਮਿਲਿਆ ਤੇ ਇਹ ਵੀ ਅੱਜ ਬਹੁਤ ਖੁਸ਼ ਆ, ਕਿਉਂਕਿ ਇਹਨਾਂ ਦੇ ਦੁਕਾਨਾਂ ਤੇ ਕੋਈ ਗਾਹਕ ਨਹੀਂ ਆਉਂਦਾ ਸੀ, ਕਿਉਂਕਿ ਪਾਣੀ ਨਾਲ ਇਹ ਗਲੀ ਹਮੇਸ਼ਾ ਭਰੀ ਰਹਿੰਦੀ ਸੀ। ਇਸ ਗਲੀ ਦੇ ਵਿੱਚ ਤਿੰਨ ਸਕੂਲ ਵੀ ਆ। ਜਿਹੜੇ ਸਕੂਲ ਦੇ ਬੱਚੇ ਆ, ਜਦੋਂ ਜਾਂਦੇ ਸੀ ਸਕੂਲ, ਉਹ ਕਈ ਵਾਰੀ ਬਰਸਾਤ ਦੇ ਪਾਣੀ ਦੇ ਵਿੱਚ ਡਿੱਗ ਜਾਂਦੇ ਸੀ, ਉਹਨਾਂ ਨੂੰ ਬਾਰ-ਬਾਰ ਜਾ ਕੇ ਆਪਣੀਆਂ ਵਰਦੀਆਂ ਬਦਲਣੀਆਂ ਪੈਂਦੀਆਂ ਸਨ। ਉਹ ਵੀ ਬਹੁਤ ਤੰਗ ਸਨ। ਅੱਜ ਅਸੀਂ ਦੇਖਦੇ ਹਾਂ ਸਾਰੇ ਸਕੂਲ ਵਾਲੇ ਵੀ ਖੁਸ਼ ਆ ਤੇ ਬੱਚੇ ਵੀ ਖੁਸ਼ ਆ ਤੇ ਸਾਡੀ ਜਿਹੜੀ ਇਲਾਕਾ ਨਿਵਾਸੀ ਆ ਹਰਕ੍ਰਿਸ਼ਨ ਵਿਹਾਰ ਦੇ, ਉਹ ਵੀ ਬਹੁਤ ਖੁਸ਼ ਹਨ ਜੀ।
ਜਿਹੜਾ ਹਰਦੀਪ ਮੁੰਡੀਆਂ ਜੀ ਵੱਲੋਂ, ਸਾਡੀ ਮੈਡਮ ਅਲਕਾ ਵੱਲੋਂ ਕੰਮ ਕੀਤਾ ਗਿਆ ਹੈ, ਬੜੀ ਸ਼ਲਾਘਾਯੋਗ ਹੈ। ਇਲਾਕੇ ਦੇ ਟੋਟਲੀ ਲੋਕ ਬਹੁਤ ਪਰੇਸ਼ਾਨ ਸਨ। ਇੱਥੇ ਗਲੀਆਂ ਦੇ ਵਿੱਚ ਨਿਕਲਿਆ ਨਹੀਂ ਸੀ ਜਾਂਦਾ, ਬਹੁਤ ਵੱਡੇ ਵੱਡੇ ਖੱਡੇ ਪੈ ਜਾਂਦੇ ਹੁੰਦੇ ਸਨ ਤੇ ਜਦੋਂ ਬੱਚੇ ਸਕੂਲ ਜਾਂਦੇ ਸੀ, ਸਾਈਕਲ ਔਰ ਮੋਟਰਸਾਈਕਲ ਵਾਲੇ ਤਾਂ ਬਹੁਤ ਹੀ ਮੁਸ਼ਕਲ ਨਾਲ ਅੱਗੇ ਨਿਕਲਦੇ ਸੀ। ਕਈ ਵਾਰ ਤਾਂ ਪਾਣੀ ਦੇ ਵਿੱਚ ਹੀ, ਬਰਸਾਤ ਦੇ ਪਾਣੀ ਦੇ ਵਿੱਚ ਮੋਟਰਸਾਈਕਲ, ਸਕੂਟਰ ਗਿਰ ਜਾਂਦੇ ਸਨ। ਬੱਚਿਆਂ ਦੇ ਔਰ ਕਈ ਸਕੂਲ ਦੇ ਮਾਪਿਆਂ ਦੇ ਬੜੀਆਂ ਸੱਟਾਂ ਲੱਗੀਆਂ ਕਈ ਵਾਰ। ਲੇਕਿਨ ਅਸੀਂ ਮੁੰਡੀਆਂ ਜੀ ਦਾ ਜੀ ਤੇ ਮੈਡਮ ਅਲਕਾ ਦਾ ਬਹੁਤ ਧੰਨਵਾਦੀ ਕਰਦੇ ਹਾਂ।
हाँ जी, हम लोग बहुत खुश हैं अपने मैडम से, अलका मैडम से। अलका मैडम जब से जीती हैं तो पूरे मोहल्ले वाले भी, इलाके वाले भी खुश हैं, बहुत अच्छा काम करवा रहे। जो मेन गली थी वो सबसे पहले बन गई है। इस गली से बहुत ज़्यादा परेशानी थी, बहुत ज़्यादा पानी वगैरह ये होता था। इस करके हम लोग बहुत खुश हैं, सबका दिल खुश हो गया है हमारे मैडम से। धन्यवाद।
ਤੁਸੀਂ ਆ ਪਿਛਲੀ ਗਲੀ ਦੇਖੋ, ਪਿਛਲੇ ਸਰਪੰਚ ਨੇ ਬਣਾਈ। ਦੇਖੋ ਕਿਵੇਂ ਪਾਣੀ ਖੜਾ ਗਲੀ 'ਚ। ਆਹ ਰਾਤੀ ਮੀਂਹ ਪਿਆ, ਪਾਣੀ ਦੇਖੋ ਖੜਾ, ਬਿਲਕੁਲ ਗਲੀ ਸਾਫ਼ ਪਈ ਆ। ਆ ਇਹਨੂੰ ਕਹਿੰਦੇ ਸਰਪੰਚੀ। ਚਾਹੇ ਕੰਮ ਲੇਟ ਹੋਇਆ, ਵਧੀਆ ਹੋਇਆ।
ਜੋ ਬੰਦਾ ਕੰਮ ਕਰਦਾ ਤੇ ਉਹ
ਹਾਂ, ਆਹ ਤੁਸੀਂ ਮਾੜਾ ਜਿਹਾ ਪਿੱਛੇ ਨਿਗਾਹ ਮਾਰ ਕੇ ਆਇਓ ਗਲੀ 'ਚ, ਦੇਖੋ ਸਾਡੇ ਘਰ ਦੇ ਅੱਗੇ ਪਾਣੀ ਕਿੱਦਾਂ ਖੜਾ।
ਜ਼ਰੂਰ ਮਾੜਾ
ਹਾਂ, ਮਾੜੀ ਜੀ।
ਇਹ ਕਹਿਣਾ ਚਾਹੂੰਗੀ ਕਿ ਦੇਖੋ ਜੀ, ਗਲੀ ਤਾਂ ਬਣ ਗਈ ਹੈ ਔਰ ਸਭ ਨੂੰ ਖੁਸ਼ੀ ਵੀ ਹੈ ਗਲੀ ਦੀ, ਪਰ ਇਹ ਸੀ ਸਾਫ ਸੰਭਾਲ ਵੀ ਅਸੀਂ ਕਰਨੀ ਹੈ। ਮੈਂ ਸਾਰੀ ਦੁਕਾਨਾਂ ਵਾਲਿਆਂ ਨੂੰ ਤੇ ਆਪਣੇ ਪਿੰਡ ਵਾਲਿਆਂ ਨੂੰ ਕਹੂੰਗੀ ਕਿ ਇਹਦਾ ਧਿਆਨ ਰੱਖਣਾ, ਇਹਨੂੰ ਇੱਟਾਂ ਨਹੀਂ ਪੱਟਣੀਆਂ, ਇਹਦਾ ਆਪਣੀ ਮਨ ਮਰਜ਼ੀ ਨਾਲ ਟੋਏ ਨਹੀਂ ਪੱਟਣੇ, ਕਿਉਂਕਿ ਆਪਣੀ ਮਰਜ਼ੀ ਨਾਲ ਲਾਵਾਂਗੇ ਫਿਰ ਉੱਚੀ ਨੀਵੀਆਂ ਹੋਣਗੀਆਂ। ਗੰਦਗੀ ਦਾ ਖਾਸ ਧਿਆਨ ਰੱਖਣਾ। ਤੁਹਾਡੇ ਆਪਣੇ ਦੁਕਾਨਾਂ ਦੇ ਕਾਗਜ਼, ਕੂੜਾ ਇੱਕ ਡਸਟਬਿਨ ਲਗਾਓ ਤੇ ਉਹਦੇ ਵਿੱਚ ਪਾਓ ਤੇ ਗਲੀ ਦੀ ਸਫਾਈ ਵੀ ਹੋਣੀ ਚਾਹੀਦੀ ਹੈ। ਬਹੁਤ ਜਲਦੀ ਅਸੀਂ ਮੁੰਡੇ ਰੱਖਾਂਗੇ ਜਿਹੜੇ ਝਾੜੂ ਵੀ ਲਗਾਉਣਗੇ ਗਲੀ ਮਹੱਲੇ 'ਚ, ਜਿਹੜੀ ਗਲੀ ਖਰਾਬ ਗੰਦੀਆਂ ਨੇ ਸਾਡੀਆਂ। ਤੇ ਲੋਕਾਂ ਨੂੰ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਆਪਣੇ ਅਸੀਂ ਜਿਹੜਾ ਕੂੜੇ ਵਾਲਾ ਲਗਾਇਆ, ਉਹ ਤੁਸੀਂ ਕੂੜਾ ਪ੍ਰੋਪਰ ਨਹੀਂ ਪਾ ਰਹੇ ਤੇ ਤੁਸੀਂ ਕੂੜਾ ਪ੍ਰੋਪਰ ਪਾਓ। ਕੁਝ ਲੋਕੀ ਉਹਨੂੰ ਚੱਕ ਕੇ ਲਿਫਾਫੇ 'ਚ ਗੋਲ ਗੋਲ ਘੁਮਾ ਘੁਮਾ ਕੇ ਉੱਥੇ ਆਪਣੇ ਪਲਾਟਾਂ 'ਚ ਸਿੱਟ ਰਹੇ ਨੇ। ਮੈਂ ਅਪੀਲ ਕਰਦੀ ਹਾਂ ਆਪਣੇ ਨਗਰ ਵਾਸੀਆਂ ਨੂੰ ਕਿ ਪਲੀਜ਼ ਰਿਕੁਐਸਟ ਆ ਤੁਹਾਡੇ ਨਾਲ ਕਿ ਆਪਣਾ ਕੂੜਾ ਡਸਟਬਿਨ 'ਚ ਪਾਓ ਤੇ ਕੂੜਾ ਆਪਣੇ ਕੂੜੇ ਵਾਲੇ ਨੂੰ ਪਾਓ। 150 ਰੁਪਏ 'ਚ ਕੁਝ ਨਹੀਂ ਜਾਂਦਾ। ਦੇਖੋ, ਉਹਨਾਂ ਦਾ ਵੀ ਤੇਲ ਲੱਗਦਾ, ਉਹ ਵੀ ਇੰਨੀ ਦੂਰੋਂ ਆਉਂਦੇ ਨੇ।
ਇੱਕ ਭਾਈ ਸਾਹਿਬ ਉੱਥੇ ਲੰਘ ਕੇ ਗਏ ਹੋਣੇ, ਉਹ ਕਹਿੰਦੇ ਸਾਡੀ ਵੀ ਗਲੀਆਂ ਬਹੁਤ ਖਰਾਬ ਹੈਗੀਆਂ।
ਸਰ, ਉਹਨਾਂ ਦੀ ਗਲੀ ਜਿਹੜੀ ਹੈ ਉਹ ਬਣੀ ਹੋਈ ਹੈ। ਐਕਚੁਅਲ 'ਚ ਥੋੜਾ ਜਿਹਾ ਪ੍ਰੋਬਲਮ ਇਸ ਕਰਕੇ ਆ ਰਹੀ ਹੈ ਕਿਉਂਕਿ ਉਹਨਾਂ ਨੇ ਮੇਨ ਜਿਹੜਾ ਪਾਣੀ ਦਾ ਨਿਕਾਸ ਹੈ, ਉਹ ਉਹਨਾਂ ਨੇ ਪਾਣ ਗਲੀ ਦਾ ਵਿੱਚ ਛੱਡਿਆ ਹੋਇਆ ਸੀਗਾ। ਮੈਂ ਥੋੜੇ ਦਿਨ ਪਹਿਲਾਂ ਹੀ ਜਾ ਕੇ ਉਹਨਾਂ ਨੂੰ ਬੰਦ ਕਰਵਾ ਕੇ ਆਈ ਹਾਂ। ਮੈਨੂੰ ਲੱਗਦਾ ਹੈ ਕਿ ਅੱਜ ਦੀ ਡੇਟ ਦੇ ਵੀ ਸਾਫ਼ ਹੈ ਫਿਲਹਾਲ ਉਹ ਗਲੀ, ਫਿਰ ਵੀ ਮੈਂ ਇੱਕ ਵਾਰੀ ਜਾ ਕੇ ਉੱਥੇ ਦੇਖ ਕੇ ਜ਼ਰੂਰ ਆਉਂਗੀ ਕਿ ਕਿੱਥੇ ਪ੍ਰੋਬਲਮ ਆ ਰਹੀ ਹੈ। ਔਰ ਜਿੱਦਾਂ ਸਾਡੀ ਥੋੜੇ ਦਿਨ ਪਹਿਲਾਂ ਮਸਜਿਦ ਹੈ, ਸਾਡੇ ਸਾਰੇ ਗੁਰੂ ਘਰ ਆ, ਚਲੋ ਸਭ ਦਾ, ਉਹਦੇ ਨਾਲ ਗੋਡੇ ਗੋਡੇ ਜਿੰਨਾ ਪਾਣੀ ਹੁੰਦਾ, ਲੋਕੀ ਬੜਾ ਪਰੇਸ਼ਾਨ ਸੀ, ਆਏ ਦਿਨ ਸਾਡਾ ਘਰ ਘੇਰਦੇ ਸੀਗੇ। ਤੁਸੀਂ ਇਸ ਟਾਈਮ ਕੀ ਪਈ ਹੈ।
ਅਸੀਂ ਵੀ ਆਸ ਕਰਦੇ ਹਾਂ ਵੀ ਤੁਸੀਂ ਲੋਕਾਂ ਦਾ
ਜੀ ਬਿਲਕੁਲ, ਬਿਲਕੁਲ ਉਮੀਦ ਹੈ। ਦੇਖੋ, ਟਾਈਮ ਬਹੁਤ ਘੱਟ ਹੋਇਆ ਹੁਣੀ, 5-6 ਮਹੀਨੇ ਕੁੱਲ ਹੋਏ ਨੇ, ਤੁਹਾਨੂੰ ਪਤਾ ਇੱਕ ਮਹੀਨਾ 4 ਮਹੀਨੇ ਦੇ ਤੁਸੀਂ ਜਿੰਨਾ ਸਾਡੇ ਕੋਲ ਹੋਇਆ, ਵੱਧ ਤੋਂ ਵੱਧ ਅਸੀਂ ਮਿਹਨਤ ਕਰ ਰਹੇ ਨੇ, ਵੱਧ ਤੋਂ ਵੱਧ ਹਿੰਮਤ ਕਰ ਰਹੇ ਨੇ ਔਰ ਅੱਗੇ ਵੀ ਤੁਹਾਨੂੰ ਵੀ ਇਹ ਚੀਜ਼ਾਂ ਦਾ ਕਿਸੇ ਦਾ ਵੀ ਕੰਪਲੇਂਟ ਨਹੀਂ ਆਏਗੀ ਕਿ ਅਸੀਂ ਇਹ ਨਹੀਂ ਕੰਮ ਕੀਤਾ, ਉਹ ਨਹੀਂ ਕੀਤਾ। ਲੋਕਾਂ ਦੇ ਨਿੱਜੀ ਹੱਲ ਵੀ ਕਰ ਰਹੇ ਨੇ, ਨਿੱਜੀ ਕੰਮ ਵੀ ਕਰਾ ਰਹੇ ਨੇ।
ਠੀਕ ਹੈ, ਧੰਨਵਾਦ।